ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਸੇਮਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਬਾਈ ਲੱਖੀ ਨੰਬਰਦਾਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਦੂਜਾ ਸੂਆ ਸੂਣ ਵਾਲੀ ਗੱਭਣ ਚੰਗੀ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਫੇਸ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਲਓ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ ਤੇ ਬਾਕੀ ਹਵਾਨਾ ਜਿਹੜਾ ਪੂਰਾ ਚੰਗਾ ਤਿਆਰ ਕੀਤਾ ਹੋਇਆ। ਵੇਨਸ ਵਗੈਰਾ ਵੀ ਚੈੱਕ ਕਰ ਲਓ, ਕੱਲਾ ਕੱਲਾ ਨਿਖੜਵਾਂ ਥਣ ਗਾ। ਬਾਕੀ ਕਿਹੜਾ ਸੂਆ ਇਹਨੇ ਸੂਣਾ, ਕਿੰਨਾ ਜਿਹੜਾ ਦੁੱਧ ਆ ਪਿਛਲੇ ਸੂਏ ਦਿੱਤਾ ਗਾ, ਸਾਰੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬਾਕੀ ਪਿੱਛੋਂ ਤੁਹਾਨੂੰ ਆਪਾਂ ਹਵਾਨਾ ਚੈੱਕ ਕਰਵਾ ਦਿੰਦੇ ਆ, ਪੂਰਾ ਨਿਖੜਵਾਂ ਥਣ ਆ। ਪਹਿਲਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਝੋਟੀ, ਬਾਕੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਤੋਰਿਓ ਬਾਈ ਲੱਖੀ। ਲੱਖੀ ਨੰਬਰਦਾਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਜਦੋਂ ਆਪਾਂ ਮੇਨ ਹਾਈਵੇ ਤੋਂ ਜਿਹੜਾ ਭੁੱਚੋ ਤੋਂ ਜਿਹੜਾ ਪੂਹਲੇ ਨੂੰ ਹਾਈਵੇ ਲੰਘਦਾ, ਸੇਮੇ ਨੂੰ ਜਾਂਦਾ, ਸੇਮੇ ਤੋਂ ਭੱਠੇ ਕੋਲੇ ਬਾਈ ਦਾ ਘਰ ਆ ਲੱਖੀ ਨੰਬਰਦਾਰ ਦਾ। ਤੋਰ ਲਓ ਜੀ, ਤੋਰ ਲਓ। ਕੱਦ ਕਾਠ ਦਰਮਿਆਨੇ ਚ ਆਉਂਦੀ ਆ, ਬਾਕੀ ਸੰਭੀ ਪਲੀ ਫੁੱਲ ਆ। ਲੈ ਚਲੋ ਜੀ, ਲੈ ਚਲੋ। ਥੋੜਾ ਜਿਹਾ ਕੈਮਰੇ ਤੋਂ ਜ਼ਰੂਰ ਡਰਦੀ ਆ। ਤੇ ਬੰਨ ਲਓ ਜੀ, ਬੰਨ ਲਓ, ਕੋਈ ਗੱਲ ਨਹੀਂ। ਬਾਕੀ ਪਿੱਠ ਪੁੜੇ ਦੀ ਚੰਗੀ ਆ, ਪਿੱਛੋਂ ਚੈੱਕ ਕਰ ਲਓ ਤੁਸੀਂ। ਕੱਦ ਆਪਾਂ ਫੇਰ ਕਹਿਣੇ ਹੈਗੇ ਵੀ ਦਰਮਿਆਨੇ ਦੇ ਵਿੱਚ ਆਉਂਦੀ ਆ, ਕੋਈ ਬਾਹਲਾ ਛੋਟਾ ਵੀ ਕੱਦ ਨਹੀਂ ਹੈਗਾ ਗਾ। ਬਾਕੀ ਜਿਹੜੀ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਮੋਬਾਈਲ ਨੰਬਰ ਦੱਸੋ ਜੀ।
ਮੋਬਾਈਲ ਨੰਬਰ ਲਿਆ।
ਦੱਸ ਦੇ, ਕੋਈ ਗੱਲ ਨਹੀਂ, ਦਿਖਾ ਦੇ। ਮੋਬਾਈਲ ਨੰਬਰ ਇਹਨਾਂ ਦਾ ਹੈਗਾ ਜੀ 7709936732। ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਤੇ ਜਿਹੜੀ ਆਪਾਂ ਝੋਟੀ ਦਿਖਾ ਰਹੇ ਹਾਂ ਜੀ, ਕਿਹੜਾ ਸੂਆ ਸੂਰੀ ਹੈ ਇਹ?
ਇਹ ਦੂਜਾ ਸੂਆ ਸੂੰਦੀ ਬਾਈ।
ਆਪਣੇ ਘਰ ਦੀ ਝੋਟੀ ਹੈ ਜੀ?
ਹਾਂ, ਘਰ ਦੀ ਬਾਈ।
ਬਾਈ ਦੀ ਘਰ ਦੀ ਝੋਟੀ ਆ, ਦੂਜਾ ਸੂਆ ਸੂ ਰਹੀ ਆ। ਬਾਕੀ ਬਾਈ ਦੇ ਕੋਈ ਵੀ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਹੈਗਾ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ ਇਹਨੇ?
ਇਹ ਬਾਈ 10 ਲੀਟਰ ਦੁੱਧ ਦਿੱਤਾ ਇਹਨੇ।
10 ਲੀਟਰ?
ਹਾਂਜੀ।
10 ਲੀਟਰ ਪਹਿਲੇ ਸੂਏ ਦੁੱਧ ਦਿੱਤਾ ਗਾ, ਦੂਜਾ ਸੂਆ ਸੂ ਰਹੀ ਆ। ਬਾਕੀ ਤੁਸੀਂ ਚੈੱਕ ਕਰ ਲਓ, ਆਪਾਂ ਥੋੜਾ ਡਰਦੇ ਆ, ਬਾਕੀ ਠੰਡੀ ਸੀਲ ਫੁੱਲ ਆ। ਤੇ ਇਹਦੇ ਦਿਨ ਕਿੰਨੇ ਕੁ ਰਹਿੰਦੇ ਜੀ?
ਬਸ ਦਿਨ 5-4 ਦਿਨ ਹੀ ਹੋਣਗੇ ਬਾਈ, 5-4।
5-4 ਦਿਨ ਬਾਕੀ ਆ। ਬਾਕੀ ਬਈ ਹਵਾਨਾ ਤਿਆਰ ਕਰਦੀ ਆਉਂਦੀ ਆ, ਬਾਕੀ ਲਗਭਗ ਕਰੀ ਖੜੀ ਆ ਹਵਾਨਾ ਤਿਆਰ। ਇੱਕ ਦੋ ਦਿਨਾਂ ਦੀ ਸੂਣ ਦੇ ਵਿੱਚ ਤਿਆਰੀਆਂ, ਬਾਕੀ 2 ਦਿਨ ਕੱਢ ਜੇ, 3 ਦਿਨ ਕੱਢ ਜੇ, ਗੱਲ ਵੱਖਰੀ ਆ। ਤੇ ਬਾਈ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ?
ਇਹ ਡੇਢ ਬਾਈ, ਡੇਢ ਲੈਣਾ ਇੱਕ।
1,50,000। ਕੋਈ ਮਾਣ ਤਾਣ?
ਮਾਣ ਤਾਣ ਬਸ ਕੋਈ ਨਹੀਂ, ਮਾੜੀ ਮੋਟੀ ਛੋਟ ਹੋ ਜੂਗੀ।
1,50,000 ਰੁਪਿਆ ਬਾਈ ਨੇ ਇਹਦਾ ਰੇਟ ਕਰਿਆ ਗਾ। ਬਾਕੀ ਜਿਹੜੇ ਵੀ ਵੀਰ ਨੂੰ ਝੋਟੀ ਚੰਗੀ ਲੱਗਦੀ ਆ, ਸੰਪਰਕ ਕਰ ਲਿਓ। ਪਤਲੇ ਪਿੰਡੇ ਦੀ ਆ, ਬਿਲਕੁਲ ਸਾਫ਼ ਚਮੜੀ ਦੀ ਹੈਗੀ, ਦੁੱਧ ਵਾਲੀ ਝੋਟੀ ਹੈਗੀ। ਤੇ ਬਾਈ ਦਾ ਜਿਹੜਾ ਨੰਬਰ ਆ ਟਾਈਟਲ ਦੇ ਵਿੱਚ ਚੱਲੀ ਜਾਂਦਾ ਗਾ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।